ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣਾ, ਦੂਖ ਮਿਟੈ ਸਚ ਸ਼ਬਦ ਪਛਾਨੈ। ਰਾਮ ਜਪਹੁ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹੋ ਕੀਆ, ਬੰਧਨ ਪੁੱਤ ਕਲਤ ਮਨ ਬੀਆ। ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣ ਵਿਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਹ ਸੰਚੈ ਧਨ ਜਾਏ, ਬਿਨ ਹਰਿ ਭਗਤ ਨ ਪਵਈ ਥਾਇ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨ ਪਾਈ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਾਟ, ਗਿੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਮਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਦਾ ਇੱਕ ਤੁਕ ਦਾ ਇਹ ਸ਼ਬਦ, ਜੋ ਕਿ ਲੜੀਵਾਰ ਅਸ਼ਟਪਦੀ ਦਾ ਦਸਵਾਂ ਸ਼ਬਦ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਸੋਲਾਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ। ਰਾਮ ਜਪੋ ਮੇਰੀ ਸਖੀ ਸਖੈਨੀ, ਹੇ ਮੇਰੀ ਸਖੀ ਸਹੇਲੜੀਓ, ਰਾਮ ਜਪਣਾ ਕਰੋ, ਉਸ ਰਮੇ ਹੋਏ ਨੂੰ ਸਿਮਰਨਾ ਕਰੋ, ਉਸ ਦੀ ਵਡਿਆਈ ਸਿਫਤ ਉਸ ਨੂੰ ਧਿਆਨਾ ਕਰਨਾ ਕਰੋ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਤਿਗੁਰੂ ਦੀ ਸੇਵਾ ਕਰਨੀ ਕਰੋ, ਸਤਿਗੁਰੂ ਦੇ ਦੱਸੇ ਰਸਤੇ ਤੇ ਚੱਲਣਾ ਕਰੋ। ਸਤਿਗੁਰੂ ਦੀ ਸੇਵਾ ਕਰਕੇ ਜੋ ਸਤਿਗੁਰਾਂ ਨੇ ਮਾਰਗ ਦੱਸਿਆ, ਜੀਆਂ ਤੇ ਦਇਆ ਕਰਨੀ, ਧਰਮ ਕਮਾਣਾ, ਸੱਚ ਕਿਰਤ ਕਰਨੀ, ਹੱਕ ਸੱਚ ਦੀ ਕਿਰਤ ਕਰਨੀ, ਵਡਿਆਈ ਕਰਨੀ, ਸਿਫਤ ਕਰਨੀ, ਨਾਮ ਬਾਣੀ ਨਾਲ ਜੁੜਨਾ। ਕਹਿੰਦੇ ਭਾਈ ਸਤਿਗੁਰ ਸੇਵ, ਸਤਿਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਸੇਵ ਕਮਾਓ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ, ਤੇ ਇਹ ਨੇਤਰੋਂ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨੇਤਰੀ ਹਰ ਨਿਹਾਲਿਆ।
ਇਹ ਵੇ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹਰ ਰੂਪ ਨਜ਼ਰੀ ਆਇਆ। ਕਹਿੰਦੇ ਨੇਤਰਾਂ ਦੇ ਨਾਲ ਉਸ ਅਕਾਲ ਪੁਰਖ ਨੂੰ ਦੇਖਣ ਵਾਸਤੇ ਜੋਤ ਧਰਨੀ ਕੀਤੀ ਸੀ ਉਸ ਅਕਾਲ ਪੁਰਖ ਨੇ, ਉਹਦਾ ਦੀਦਾਰਾ ਕਰਨ ਵਾਸਤੇ। ਭਾਈ ਉਸ ਅਕਾਲ ਪੁਰਖ ਨੂੰ ਤੱਕਣਾ ਕਰ, ਉਸ ਦੀ ਸਿਫਤ ਸ਼ਲਾਘਾ ਕਰਨੀ ਕਰ, ਉਸ ਨਾਲ ਜੁੜਨਾ ਕਰ। ਇਸ ਅੱਖਾਂ ਦੇ ਨਾਲ ਸਤਿਗੁਰ ਦੀ ਸੇਵਾ ਕਰਦਿਆਂ ਹੋਇਆਂ ਕਿਸੇ ਨੂੰ ਵਿਸ਼ੇ ਵਿਕਾਰਾਂ ਦੀ ਨਾ ਤੱਕ, ਕਿਸੇ ਨੂੰ ਮਾੜੀ ਦ੍ਰਿਸ਼ਟੀ ਨਾਲ ਨਾ ਤੱਕ। ਕਹਿੰਦੇ ਤੱਕਣਾ ਹੈ ਉਸ ਪ੍ਰਮਾਤਮਾ ਦਾ ਅੰਸ਼ ਜਾਣ ਕੇ ਇਸ ਸੰਸਾਰ ਨੂੰ ਤੱਕਣਾ ਕਰ, ਤੇਰਾ ਆਇਆ ਵੀ ਸਫਲਾ, ਤੇਰਾ ਇਸ ਸੰਸਾਰ 'ਚ ਜਿਉਣਾ ਵੀ ਸਫਲਾ ਹੋ ਜਾਏਗਾ। ਭਾਈ ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ ਇੱਕ ਤੁਕੀ, ਗੁਰ ਸੇਵੇ ਸੋ ਠਾਕੁਰ ਜਾਣੈ। ਕਹਿੰਦੇ ਜਿਹਨੇ ਗੁਰੂ ਦੇ ਆਸ਼ਰੇ ਤੇ ਜ਼ਿੰਦਗੀ ਬਤੀਤ ਕੀਤੀ, ਗੁਰੂ ਦੀ ਸੇਵਾ ਕੀਤੀ, ਸੋ ਠਾਕੁਰ ਜਾਣੈ, ਉਹਨੇ ਠਾਕੁਰ ਪਰਮਾਤਮਾ ਨੂੰ ਜਾਣ ਲਿਆ, ਉਹਨੇ ਸਾਂਝ ਉਸ ਪਰਮਾਤਮਾ ਨਾਲ ਪਾ ਲਈ ਹੈ। ਦੁੱਖ ਮਿਟੈ ਸੱਚ ਸ਼ਬਦ ਪਛਾਨੈ, ਦੁੱਖ ਮਿਟੈ ਉਹਦੇ ਸਾਰੇ ਦੁੱਖ ਜਿਹੜੇ ਤੇਈਏ ਤਾਪ ਦੇ ਦੁੱਖ ਨੇ ਇਹ ਵੀ ਮਿਟ ਜਾਂਦੇ ਨੇ, ਸੰਸਾਰਿਕ ਦੁੱਖ ਵੀ ਮਿਟ ਜਾਂਦੇ ਨੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਬਾਣੀ ਸੁਣਨ ਦੀ ਬਦੌਲਤ ਕਹਿੰਦੇ ਦੁੱਖ ਵੀ ਉਤਰ ਜਾਂਦਾ ਹੈ, ਤਾਪ ਵੀ ਉਤਰ ਜਾਂਦਾ ਹੈ। ਜਿਹਨੂੰ ਰੋਗ ਕਿਹਾ, ਜੋ ਜੋ ਦੀਸੈ ਸੋ ਸੋ ਰੋਗੀ, ਹਉਮੈ ਦਾ ਰੋਗ, ਅਹੰਗਤਾ ਦਾ ਰੋਗ, ਤੇ ਇਹ ਸਭ ਕੁਝ ਮਿਟ ਜਾਂਦਾ ਹੈ। ਦੁੱਖ ਮਿਟੈ ਸੱਚ ਸ਼ਬਦ ਪਛਾਣੈ, ਜਦੋਂ ਸੱਚੇ ਸ਼ਬਦ ਦੀ ਪਛਾਣ ਕਰ ਲੈਂਦਾ ਦੁੱਖ ਖਤਮ ਹੋ ਜਾਂਦੇ ਨੇ, ਚਿੰਤਾ ਚੋਰੇ ਮੁੱਕ ਜਾਂਦੇ ਨੇ। ਇਸ ਲਈ ਰਾਮ ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇ ਦੇਖੋ ਪ੍ਰਭ ਨੈਣੀ। ਰਹਾਉ। ਹੇ ਮੇਰੀ ਸਖੀ ਸਹੇਲੜੀਓ, ਉਸ ਪ੍ਰਮਾਤਮਾ ਦਾ ਨਾਮ ਜਪਣਾ ਕਰੋ, ਰਮੇ ਹੋਏ ਨੂੰ ਧਿਆਣਾ ਕਰੋ, ਸਤਿਗੁਰ ਦੀ ਸੇਵਾ ਕਰਦਿਆਂ ਕਰਦਿਆਂ ਇਹ ਨੇਤਰਾਂ ਦੇ ਨਾਲ ਉਸ ਸਤਿਗੁਰੂ ਦਾ ਦੀਦਾਰਾ ਵੀ ਕਰਨਾ ਕਰੋ। ਰਹਾਉ। ਬੰਧਨ ਮਾਤ ਪਿਤਾ ਸੰਸਾਰ। ਹੁਣ ਕੀ ਸੰਸਾਰ ਵਿੱਚ ਵਿਚਰ ਰਿਹਾ ਹੈ, ਕਿਸ ਤਰ੍ਹਾਂ ਮਨੁੱਖ ਜ਼ਿੰਦਗੀ ਜੀ ਰਿਹਾ ਹੈ। ਬੰਧਨ ਭਾਵ ਜੰਜਾਲ ਕੀ ਹੈ? ਮਾਤ ਪਿਤਾ ਸੰਸਾਰ, ਸੰਸਾਰ ਉਹ ਸੰਸਾਰ ਹੈ। ਸੰਸਾਰ ਸੰਸਿਆਂ ਦੇ ਵਿੱਚ ਹੈ ਇਹ ਮਾਂ ਬਾਪ, ਪਿਓ, ਭੈਣ ਭਰਾ। ਪੂਰਬ ਜਨਮ ਕੇ ਮਿਲੈ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਪੂਰਬਲੇ ਜਨਮਾਂ ਦੇ ਸੰਜੋਗੀ ਮਿਲਿਆ, ਕੋਈ ਮਾਂ ਬਣਿਆ, ਕੋਈ ਬਾਪ ਬਣਿਆ, ਕੋਈ ਧੀ ਬਣਿਆ, ਕੋਈ ਭੈਣ ਬਣਿਆ, ਕੋਈ ਭਰਾ ਬਣਿਆ। ਇਸ ਤਰ੍ਹਾਂ ਪੂਰਬਲੇ ਜਨਮਾਂ ਦੇ ਸੰਜੋਗੀ ਮਿਲੇ ਆ, ਪਰ ਅੰਤ ਵੇਲੇ ਕੋਈ ਸਹਾਈ ਨਹੀਂ। ਇਸ ਲਈ ਭਾਈ ਇਹ ਜੰਜਾਲ ਹੈ ਮਾਤਾ ਪਿਤਾ ਵੀ ਤੇ ਇਹ ਸੰਸਾਰ ਵੀ। ਬੰਧਨ ਸੁਤ ਕੰਨਿਆ ਅਰ ਨਾਰ, ਇਹ ਬੰਧਨ ਹੈ, ਇਹ ਵੀ ਜੰਜਾਲ ਹੈ। ਸੁਤ ਭਾਵ ਪੁੱਤਰ, ਕੰਨਿਆ ਧੀ, ਅਰ ਨਾਰ ਇਸਤਰੀ। ਤਾਂ ਹੀ ਤਾਂ ਸਤਿਗੁਰੂ ਨੇ ਬਾਬਾ ਕਬੀਰ ਸਾਹਿਬ ਨੇ ਧਨਾਸਰੀ ਰਾਗ ਚ ਕਿਹਾ, ਅਮ ਪੁੱਤਰ ਕਲੱਤਰ ਲక్ష్ਮੀ ਮਾਇਆ, ਇਨਤੇ ਕੋ ਕਵਣੈ ਸੁਖ ਪਾਇਆ।
ਕਹਿੰਦੇ ਕਿਹੜਾ ਐਸਾ ਜਿਹਨੇ ਇਸ ਤੋਂ ਸੁੱਖ ਪਾਇਆ? ਕਿਉਂਕਿ ਇਹ ਸਾਰਾ ਕੁਝ ਇੱਕ ਜੰਜਾਲ ਹੈ। ਬੰਧਨ ਸੁਤ ਕੰਨਿਆ ਨਾਰ ਬੰਧਨ ਹੈ। ਬੰਧਨ ਕਰਮ ਧਰਮ ਹੋ ਕੀਆ, ਇਹ ਬੰਧਨ ਵਸ ਹੋ ਕੇ, ਜੰਜਾਲ ਦੇ ਵਸ ਹੋ ਕੇ ਜੋ ਆਪਾਂ ਕਰਮ ਕਰਦੇ ਹਾਂ, ਧਰਮ ਕਰਦੇ ਹਾਂ। ਧਰਮ ਕੀ ਹੈ? ਵੀ ਦਿਖਾਵੇ ਕਰਕੇ ਸੇਵਾ ਕਰਦੇ ਹਾਂ। ਜੋ ਕਰਮ ਕਰਦੇ ਹਾਂ ਵੀ ਆਹ ਚੰਗਾ ਕਰਮ ਆ, ਮਾੜਾ ਕਰਮ ਹੈ, ਹੋ ਕੀ ਹੰਕਾਰ ਵਿੱਚ ਆ ਕੇ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਾਗਾ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਸਤਿਗੁਰੂ ਕਹਿੰਦੇ ਨੇ ਭਾਈ ਇਹਨਾਂ ਤੋਂ ਛੁੱਟ ਜਾਏਗਾ, ਪਰ ਕਦੋਂ ਕਦੋਂ ਜਦੋਂ ਕਹਿੰਦੇ ਭਾਈ ਨਾਮ ਜਪੇਗਾ। ਬੰਧਨ ਕਰਮ ਧਰਮ ਹੋ ਕੀ ਹੈ, ਜਿੰਨੇ ਵੀ ਕਰਮ ਧਰਮ ਕਰਦਾ ਇਹ ਵੀ ਜੰਜਾਲ ਨੇ। ਬੰਧਨ ਪੁੱਤ ਕਲਤ ਮਨ ਬੀਆ, ਇਹ ਵੀ ਜੰਜਾਲ ਹੈ। ਪੁੱਤ ਕਲਤਰ ਇਸਤਰੀ, ਇਹਨਾਂ ਵਿੱਚ ਮਨ ਰੁੱਝਿਆ ਰਹਿਣਾ, ਇਹ ਵੀ ਇੱਕ ਤਰ੍ਹਾਂ ਦਾ ਜੰਜਾਲ ਹੈ। ਬੰਧਨ ਕਿਰਖੀ ਕਰਹਿ ਕਿਰਸਾਨ, ਕਿਰਸਾਨ ਖੇਤੀ ਕਰਦਾ, ਕਿਰਸਾਨ ਕਿਰਸਾਨੀ ਕਿਰਸਾਨ ਕਰੇ ਜਿਉ ਲਾਏ, ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ, ਇਹ ਵੀ ਜੰਜਾਲ ਹੈ। ਕਹਿੰਦੇ ਜੰ ਕਿਸਾਨ ਜੰਜਾਲ ਵਸ ਹੋ ਕੇ ਉਦਮ ਕਰਦਾ ਵੀ ਮੇਰਾ ਪੁੱਤ ਧੀ ਪਰਿਵਾਰ ਮੇਰਾ ਰੋਟੀ ਖਾਏ, ਅੰਨ ਖਾਏ, ਮੈਨੂੰ ਚਾਰ ਪੈਸੇ ਆਣ, ਮੇਰੀ ਗ੍ਰਸਤੀ ਚੰਗੀ ਚੱਲੇ। ਕਹਿੰਦੇ ਇਹ ਵੀ ਜੰਜਾਲ ਹੈ। ਕਿਰਖੀ ਕਰੇ ਕਿਸਾਨ, ਜਿਹੜੇ ਕਿਸਾਨ ਖੇਤੀ ਕਰਦੇ ਨੇ ਇਹ ਵੀ ਜੰਜਾਲ, ਕਿਉਂਕਿ ਇਹ ਜੰਜਾਲ ਦੇ ਵਸ ਹੋ ਕੇ ਜ਼ਮੀਨ ਕਿਰਸਾਨੀ ਕਰਦੇ, ਕਿਰਸਾਨੀ ਦਾ ਹੰਕਾਰ ਬਣ ਜਾਂਦਾ ਹੈ, ਫਿਰ ਹੰਕਾਰ ਬਣਿਆ ਇੱਕ ਦੂਜੇ ਨਾਲ ਵੈਰ ਖੱਟਣ ਲੱਗ ਜਾਂਦਾ ਹੈ। ਹਉਮੈ ਡੰਨ ਸਹੈ ਰਾਜਾ ਮੰਗੈ ਦਾਨ, ਹੰਕਾਰ ਵਿੱਚ ਹੋ ਕੇ ਰਾਜਾ ਕਹਿ ਲਈਏ ਟੈਕਸ ਵੀ ਮੰਗਦਾ ਹੈ, ਕਰ ਵੀ ਮੰਗਦਾ ਹੈ, ਇਹ ਵੀ ਇੱਕ ਹੰਕਾਰ ਦਾ ਰੂਪ ਹੈ। ਤੇ ਕਿਸੇ ਨੂੰ ਸਜ਼ਾ ਹੰਕਾਰ ਵਿੱਚ ਹੋ ਕੇ ਦੇਣੀ ਕਰਦਾ ਹੈ ਤੇ ਪੈਸੇ ਦਾ ਦਾਨ ਲੈਣਾ ਕਰਦਾ ਹੈ, ਭਾਵ ਟੈਕਸ ਲੈਣਾ ਕਰਦਾ ਹੈ। ਬੰਧਨ ਸੌਦਾ ਅਣ ਵਿਚਾਰੀ, ਇਹ ਬੰਧਨ ਦੇ ਜਿਹੜੇ ਸੌਦੇ ਹੈ ਤੇ ਜਿਹੜੇ ਇਹ ਕਰਮ ਕਾਂਡ ਨੇ ਸਾਰੇ ਬੰਧਨ ਨੇ, ਜੰਜਾਲ ਨੇ। ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ, ਪਰ ਤ੍ਰਿਪਤੀ ਨਹੀਂ ਹੈ ਇਹ ਮਾਇਆ ਦੇ ਮੋਹ ਵਿੱਚ। ਕਿਤੇ ਵੀ ਮਾਇਆ ਐਸੀ ਮੋਹਣੀ ਪਾਈ ਜੇਤੇ ਦੀ ਤੇਤੇ ਡਹਿਕਾਈ ਕੋਈ ਹੋਵੇ, ਮਾਇਆ ਧਨ ਨਹੀਂ ਹੈ, ਸਿਰਫ ਧਨ ਨੂੰ ਨਹੀਂ ਕਿਹਾ, ਜੋ ਕੁਝ ਦਿਖਦਾ ਸਭ ਕੁਝ ਮਾਇਆ ਮਾਇਆ, ਉਹ ਜਿਹੜਾ ਅਸਲੀਅਤ ਨਹੀਂ ਹੈ, ਛਲ ਫਰੇਬ ਹੈ। ਕਹਿੰਦੇ ਸਾਰਾ ਕੁਝ ਫਰੇਬ ਹੀ ਤਾਂ ਹੈ, ਇੱਥੇ ਨਾ ਕੁਝ ਲੈ ਕੇ ਆਏ ਤੇ ਨਾ ਲੈ ਕੇ ਜਾਣਾ ਬੰਦਿਆ। ਤੇ ਸਤਿਗੁਰੂ ਇਹੀ ਤਾਂ ਕਹਿੰਦੇ ਨੇ, ਹਉਮੈ ਤ੍ਰਿਪਤ ਨਹੀਂ ਮਾਇਆ ਮੋਹ ਪਸਾਰੀ, ਮਾਇਆ ਦੇ ਮੋਹ ਵਿੱਚ ਇਸ ਪਸਾਰੇ ਵਿੱਚ ਕਦੇ ਤ੍ਰਿਪਤੀ ਨਹੀਂ ਹੈ। ਬੰਧਨ ਸਹ ਸੰਚੈ ਧਨ ਜਾਏ, ਕਹਿੰਦੇ ਭਾਈ ਸ਼ਾਹੂਕਾਰ ਧਨ ਇਕੱਠਾ ਕਰਦਾ ਹੈ, ਉਹ ਜਿਹੜਾ ਧਨ ਇਕੱਠਾ ਕਰਦਾ ਉਹ ਵੀ ਜੰਜਾਲ ਹੈ।
ਉਹਨੂੰ ਇਹ ਡਰ ਹੁੰਦਾ ਕੋਈ ਲੁੱਟ ਨਾ ਲਏ। ਬਿਨ ਹਰ ਭਗਤ ਨਾ ਪਾਵਈ ਥਾਇ, ਪਰ ਭਾਈ ਭਗਤੀ ਤੋਂ ਬਿਨਾਂ ਕਿਤੇ ਥਾਂ ਨਹੀਂ, ਕਿਤੇ ਵੀ ਨਾਮ ਸਿਮਰਨ ਤੋਂ ਬਿਨਾਂ ਥਾਂ ਨਹੀਂ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਕਹਿੰਦੇ ਪ੍ਰਮਾਤਮਾ ਦੇ ਸਿਮਰਨ ਵਿੱਚ ਦਰਗਾਹ ਵਿੱਚ ਵੀ ਮੰਨਿਆ ਜਾਏਗਾ, ਅਠਾਹਠ ਤੀਰਥਾਂ ਦਾ ਦਰਸ਼ਨ ਵੀ ਮਿਲ ਜਾਏਗਾ, ਤੇਰੇ ਰਿੱਧੀਆਂ ਸਿੱਧੀਆਂ ਵੀ ਮਿਲ ਜਾਣਗੀਆਂ, ਜੋ ਚਾਹੇਗਾ ਉਹ ਮਿਲ ਜਾਏਗਾ। ਪਰ ਪ੍ਰਭ ਕੈ ਸਿਮਰਨ, ਸ਼ਰਤ ਇੰਨੀ ਹੈ ਪਰਮਾਤਮਾ ਦੇ ਸਿਮਰਨ ਨਾਲ, ਚਾਹੇ ਉਹ ਵਾਹਿਗੁਰੂ ਵਾਹਿਗੁਰੂ ਕਹੇ, ਚਾਹੇ ਰਾਮ ਰਾਮ ਕਹੇ, ਚਾਹੇ ਅੱਲਾ ਕਹੇ, ਚਾਹੇ ਹਰੀ ਕਹੇ, ਚਾਹੇ ਨਾਰਾਇਣ ਕਹੇ, ਪਰ ਉਸ ਨਿਰਗੁਣ ਸਰੂਪ ਨੂੰ ਜਪਣਾ ਕਰ ਭਾਈ। ਤੇਰੇ ਬਿਨ ਹਰ ਭਗਤ ਨਾ ਪਵੇ ਥਾਇ, ਪਰ ਭਗਤੀ ਤੋਂ ਬਿਨਾਂ ਕਿਤੇ ਵੀ ਥਾਂ ਨਹੀਂ ਉਹ ਮਿਲਣੀ। ਬੰਧਨ ਵੇਦ ਬਾਦ ਅਹੰਕਾਰ। ਹੁਣ ਕਵਾਂਗੇ ਧਾਰਮਿਕ ਪੁਸਤਕਾਂ ਪੜ੍ਹਨ ਦਾ, ਸਤਿਗੁਰੂ ਕਹਿੰਦੇ ਨੇ ਇਹ ਵੀ ਜੰਜਾਲ ਹੈ। ਵੇਦ ਪੜ੍ਹਦਾ ਹੈ, ਵਾਦ ਵਿਰੋਧ ਕਰਦਾ ਹੈ, ਇਹ ਹੰਕਾਰ ਵਸ ਹੋ ਕੇ ਕਰਦਾ ਹੈ, ਇਹ ਵੀ ਜੰਜਾਲ ਬਣ ਜਾਂਦਾ ਹੈ। ਬੰਧਨ ਬਿਨਸੈ ਮੋਹ ਵਿਕਾਰ, ਕਹਿੰਦੇ ਬੰਧਨਾਂ ਦੇ ਵਿੱਚ ਪੈ ਕੇ ਬਿਨਸੈ ਮੋਹ ਵਿਕਾਰ, ਇਹ ਮੋਹ ਦੇ ਵਿਕਾਰ ਦੇ ਵਿੱਚ ਆਪਣਾ ਆਪ ਖਤਮ ਕਰ ਲੈਣਾ। ਨਾਨਕ ਰਾਮ ਨਾਮ ਸਰਣਾਈ। ਸਤਿਗੁਰੂ ਹੁਣ ਕਹਿੰਦੇ ਨੇ ਇਹ ਸਾਰੇ ਜੰਜਾਲਾਂ ਵਿੱਚ ਐਵੇਂ ਫਸਿਆ, ਹੁਣ ਇਹਨੂੰ ਨਿਕਲਣ ਦੀ ਜੁਗਤੀ ਦੱਸਦੇ ਨੇ। ਨਾਨਕ ਰਾਮ ਨਾਮ ਸਰਣਾਈ, ਦਾਸ ਨਾਨਕ ਮੇਰੇ ਪ੍ਰਮਾਤਮਾ ਤੇਰੀ ਸ਼ਰਨ ਵਿੱਚ ਆਇਆ, ਫਿਰ ਕਿਰਪਾ ਕਰ। ਬੰਧਨ ਰਾਖੇ ਬੰਧ ਨ ਪਾਏ, ਸਤਿਗੁਰ ਰਾਖੇ ਬੰਧ ਨ ਪਾਈ। ਮੇਰੇ ਸਤਿਗੁਰੂ ਨੇ ਹੁਣ ਮੇਰੇ ਤੇ ਕਿਰਪਾ ਕਰਕੇ ਰੱਖ ਲਿਆ, ਹੁਣ ਬੰਧ ਨਾ ਪਾਈ, ਹੁਣ ਮੈਂ ਬੰਧਨਾਂ ਵਿੱਚ ਨਹੀਂ ਪੈਂਦਾ, ਹੁਣ ਆਵਾਜਾਈ ਦੇ ਗੇੜ ਵਿੱਚ ਨਹੀਂ ਪੈਣਾ ਕਰਦਾ, ਮੈਂ ਆਵਾਗੌਣ ਤੋਂ ਬਚ ਗਿਆ, ਮੈਂ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਇਹੀ ਕਿਹਾ ਭਾਈ ਜੋ ਕੁਝ ਹੈ ਸਿਮਰਨ ਹੈ, ਸਿਮਰਨ ਤੋਂ ਬਿਨਾਂ ਹੋਰ ਕੁਝ ਨਹੀਂ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਭਾਈ ਪਰਮਾਤਮਾ ਦਾ ਨਾਮ ਜਪਣਾ ਕਰੀਏ, ਨਾਮ ਦੇ ਨਾਲ ਸਾਂਝ ਪਾਣੀ ਕਰੀਏ, ਨਾਮ ਹੀ ਸਾਰੀ ਦੁੱਖਾਂ ਦੀ ਦਵਾਈ ਹੈ, ਨਾਮ ਹੀ ਸਾਰੀ ਚੀਜ਼ ਦਾ ਇਲਾਜ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਸਿਸਰੀਆਂ ਜੋ ਹੋਵੈ ਸਾਹਿਬ ਸਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।